ਨੇ ਜਿਹੜਾ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਅਸੀਂ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਜਾ ਰਹੇ ਹਾਂ ਤਾਂ ਕਿ ਹਰ ਵਿਅਕਤੀ ਨੂੰ ਅਵੇਅਰ ਕੀਤਾ ਜਾ ਸਕੇ ਕਿ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹ 'ਚ ਉਹ ਪੁਲਿਸ ਦੀ ਔਰ ਪ੍ਰਸ਼ਾਸਨ ਦੀ ਪੂਰੀ ਹੈਲਪ ਕਰਨ ਔਰ ਨਸ਼ਾ ਵੇਚਣ ਵਾਲਿਆਂ ਦਾ ਸਾਨੂੰ ਦੱਸਣ ਤਾਂ ਕਿ ਅਸੀਂ ਉਹਨਾਂ ਨੂੰ ਜੇਲ੍ਹ ਅੰਦਰ ਪਹੁੰਚਾ ਸਕੀਏ ਔਰ ਜਿਹੜੇ ਬੱਚੇ ਗਲਤ ਸੰਗਤ ਵਿੱਚ ਰਲ ਕੇ ਪੀਣ ਲੱਗ ਪਏ ਨੇ, ਉਹਨਾਂ ਦਾ ਸਾਨੂੰ ਦੱਸਣ ਤਾਂ ਕਿ ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਜਮ੍ਹਾਂ ਕਰਾ ਕੇ ਉਹਨਾਂ ਨੂੰ ਮੁੜ ਕੇ ਮੁੱਖ ਧਾਰਾ ਵਿੱਚ ਸ਼ਾਮਲ ਕਰ ਸਕੀਏ।
ਕਿੱਥੇ ਦੇਖਦੇ ਹੋ ਕਿ ਢਿੱਲ ਕਿੱਥੇ ਹੈ? ਕਿਉਂਕਿ ਅਕਸਰ ਹੀ ਫੜੇ ਵੀ ਜਾਂਦੇ ਨੇ, ਉਹ ਹਫ਼ਤੇ ਬਾਅਦ ਫੇਰ ਬਾਹਰ ਆ ਜਾਂਦੇ ਤੇ ਦੁਬਾਰਾ ਫੇਰ ਦੁੱਗਣਾ ਕਾਰੋਬਾਰ ਸ਼ੁਰੂ ਕਰ ਦਿੰਦੇ।
ਢਿੱਲ ਤਾਂ ਕਿਤੇ ਨਹੀਂ ਜੀ। ਦੇਖੋ, ਜਿੰਨੀ ਕਿਸੇ ਦਾ ਰਿਕਵਰੀ ਹੁੰਦੀ, ਉਸ ਹਿਸਾਬ ਨਾਲ ਉੱਤੇ ਕਾਰਵਾਈ ਹੋ ਜਾਂਦੀ ਆ। ਜੋ ਲਾਅ ਆ, ਉਹਦੇ ਵਿੱਚ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਇਹਨਾਂ ਦੀ ਜ਼ਮਾਨਤ ਜਿਹੜੀ ਆ, ਉਹ ਦੇਣ ਵਾਲੇ ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਨਸ਼ੇ ਦੇ ਵਿੱਚ ਅਸੀਂ ਨਸ਼ੇ ਦਾ ਸੌਦਾਗਰ ਫੜਦੇ ਹਾਂ, ਇਹਨਾਂ ਦੀ ਜ਼ਮਾਨਤਾਂ ਨਾ ਦਿਓ, ਇਹਨਾਂ ਨੂੰ ਬਾਹਰ ਨਾ ਆਉਣ ਦਿਓ। ਇਹ ਸਮਾਜ ਲਈ ਇੱਕ ਕੋਹੜ ਆ। ਇਹਨਾਂ ਨੂੰ ਜਿੰਨੀ ਜਲਦੀ ਖਤਮ ਕੀਤਾ ਜਾਵੇ, ਉਨਾ ਹੀ ਵਧੀਆ ਜੀ।
ਅੱਜ ਪ੍ਰਸ਼ਾਸਨ ਵੱਲੋਂ ਸਾਨੂੰ ਨਸ਼ੇ ਵਿਰੁੱਧ ਮੀਟਿੰਗ ਲਈ ਸਾਨੂੰ ਇੱਕ ਸੱਦਾ ਦਿੱਤਾ ਗਿਆ ਸੀ ਕਿ ਵਾਰਡ ਮੁਹੱਲੇ ਦੇ ਵਿੱਚ ਇੱਕ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਅਸੀਂ ਇੱਕ ਮੀਟਿੰਗ ਰੱਖਣੀ ਹੈ। ਉਸ ਪ੍ਰਸ਼ਾਸਨ ਦੀ ਸਹਾਇਤਾ ਨਾਲ, SHO ਸਾਹਿਬ ਦੀ ਸਹਾਇਤਾ ਨਾਲ ਅਸੀਂ ਵਾਰਡ ਵਿੱਚ ਮੀਟਿੰਗ ਰੱਖੀ ਸੀ। ਉਹਨਾਂ ਨੇ ਨਸ਼ਿਆਂ ਵਿਰੁੱਧ ਲੋਕਾਂ ਨੂੰ ਜਾਗਰੂਕ ਕੀਤਾ ਤੇ ਦੱਸਿਆ ਵੀ ਨਸ਼ੇ ਦੇ ਨਾਲ ਕੋਈ ਐਡਿਕਟਡ ਹੈ ਤਾਂ ਪ੍ਰਸ਼ਾਸਨ ਨੂੰ ਦੱਸਿਆ ਜਾਵੇ ਤਾਂ ਜੋ ਉਹਨਾਂ ਨੂੰ ਨਸ਼ੇ ਤੋਂ ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਬਾਹਰ ਕੱਢ ਸਕੀਏ। ਅਤੇ ਨਾਲ ਦੀ ਨਾਲ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਜੇ ਤੁਹਾਡੇ ਵਾਰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ, ਉਹਦੀ ਇਨਫੋਰਮੇਸ਼ਨ ਸਾਨੂੰ ਦਿੱਤੀ ਜਾਵੇ ਤਾਂ ਜੋ ਅਸੀਂ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰ ਸਕੀਏ।
ਕੀ ਲੱਗਦਾ ਹੈ ਕਿ ਪ੍ਰਸ਼ਾਸਨ ਜੋ ਕਿ ਲੋਕਾਂ ਤੋਂ ਪੁੱਛ ਰਿਹਾ ਹੈ ਕਿ ਤੁਸੀਂ ਦੱਸੋ, ਲੋਕਾਂ ਨੂੰ ਅੱਗੇ ਕਰ ਰਿਹਾ ਕਿ ਖੁਦ ਨਹੀਂ ਅੱਗੇ ਹੋ ਰਿਹਾ ਇਸ ਚੀਜ਼ ਨੂੰ ਲੈ ਕੇ?
ਜਿਵੇਂ ਕਿ ਕਮਲ ਜੀ, ਤੁਹਾਨੂੰ ਪਤਾ ਹੀ ਹੈ ਵੀ ਪ੍ਰਸ਼ਾਸਨ ਨੂੰ ਤਾਂ ਸਭ ਕੁਝ ਪਤਾ ਹੁੰਦਾ ਹੈ, ਇੰਟੈਲੀਜੈਂਸ ਨੂੰ ਸਭ ਪਤਾ ਹੁੰਦਾ ਕਿ ਨਸ਼ਾ ਕਿੰਨਾ ਵਿਕ ਰਿਹਾ ਤੇ ਕਿੱਥੇ ਵਿਕ ਰਿਹਾ ਹੈ। ਇਹ ਤਾਂ ਉਹਨਾਂ ਦੀ ਇੱਕ ਮਜਬੂਰੀ ਆ, ਪੋਲੀਟੀਕਲ ਮਜਬੂਰੀ ਆ, ਪੋਲੀਟੀਕਲ ਪ੍ਰੈਸ਼ਰ ਹੁੰਦਾ ਆ, ਜਿਹਦੇ ਕਰਕੇ ਕਾਰਵਾਈਆਂ ਨਹੀਂ ਹੁੰਦੀਆਂ। ਸਾਡੇ ਵਾਰਡ ਵਿੱਚ ਬੜਾ ਨਸ਼ਾ ਵਿਕਦਾ ਹੈ, ਕੁਝ ਕਾਰਵਾਈ ਹੋਈ ਵੀ ਹੈ, ਅਸੀਂ ਕਾਫੀ ਬਕਾਇਆ ਹਨ। ਅਸੀਂ ਉਹਨਾਂ ਨੂੰ ਇਸ ਲਈ ਸੁਚੇਤ ਕੀਤਾ ਹੈ ਕਿ ਤੁਸੀਂ ਆਪਣੀ ਸੋਰਸਿਸ ਨਾਲ ਪਤਾ ਕਰੋ ਕਿ ਜਿਹੜੇ ਨਸ਼ਾ ਵੇਚ ਰਹੇ ਆ ਤੇ ਉਹਨਾਂ ਤੇ ਕਾਰਵਾਈ ਕਰੋ।
ਤੁਸੀਂ ਮੁਹੱਲੇ ਦੇ ਵਿੱਚ ਰਹਿੰਦੇ ਹੋ ਇੱਥੇ, ਤੁਹਾਡੇ ਵੱਲੋਂ ਕਿੰਨੀ ਕੁ ਵਾਰ ਕੰਪਲੇਂਟ ਕੀਤੀ ਗਈ ਪੁਲਿਸ ਨੂੰ ਜਾਂ ਫਿਰ ਅੱਜ ਤੱਕ ਕੋਈ PCR ਤੱਕ ਨਹੀਂ ਇੱਥੇ ਆਈ ਇੱਕ ਵਾਰ ਵੀ?
ਸਰ, ਕੰਪਲੇਨ ਕਰਨ ਦਾ ਫਾਇਦਾ ਤਾਂ ਤਾਂ ਹੁੰਦਾ ਨਾ, ਜਦੋਂ ਕੰਪਲੇਨ ਕਰਦੇ ਆ, ਸਾਡੇ ਤੋਂ ਪਹਿਲੇ ਇਨਫੋਰਮੇਸ਼ਨ ਅੱਗੇ ਪਹੁੰਚੀ ਹੁੰਦੀ ਹੈ, ਉਹਦਾ ਕੋਈ ਰਿਜ਼ਲਟ ਵਧੀਆ ਤਰੀਕੇ ਨਾਲ ਨਿਕਲਦਾ ਨਹੀਂ ਹੈ। ਇਸ ਲਈ ਅਸੀਂ ਕੰਪਲੇਨ SHO ਤੱਕ ਕਰ ਸਕਦੇ ਹਾਂ ਜਾਂ ਆਪਣੇ DSP ਸਾਹਿਬ ਤੱਕ ਕਰ ਸਕਦੇ ਹਾਂ। ਕਈ ਵਾਰ ਕਰ ਚੁੱਕੇ ਹਾਂ, ਮੁਹੱਲੇ ਵੱਲੋਂ ਕਈ ਵਾਰ ਹੋ ਚੁੱਕੀ ਹੈ, ਪਰ ਕਾਰਵਾਈ ਜਿਹੜੀ ਆ, ਅਜੇ ਪੂਰੀ ਤਰ੍ਹਾਂ ਨਸ਼ਾ ਇੱਥੇ ਖਤਮ ਨਹੀਂ ਹੋ ਪਾਇਆ।
ਚਲੋ, SHO ਸਾਹਿਬ ਆਏ ਨੇ, ਉਹ ਆਪਣੇ ਵੱਲੋਂ ਤਾਂ ਲੋਕਾਂ ਨੂੰ ਅਪੀਲ ਕਰ ਗਏ ਨੇ, ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ?
ਮੈਂ ਤਾਂ ਮੁਹੱਲੇ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜੇ ਤੁਸੀਂ ਆਪਣੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਆ ਤਾਂ ਇਕਜੁੱਟ ਹੋ ਕੇ ਸਾਨੂੰ ਹੰਭਲਾ ਮਾਰਨਾ ਪੈਣਾ, ਸਾਨੂੰ ਅੱਗੇ ਆਉਣਾ ਪੈਣਾ, ਸਾਨੂੰ ਇਕੱਠੇ ਹੋ ਕੇ ਇਸ ਲਈ ਇੱਕ ਸਟੈਂਡ ਲੈਣਾ ਪੈਣਾ। ਜੇ ਇਸ ਵਾਰਡ ਦੇ ਵਿੱਚ ਨਸ਼ਾ ਵਿਕ ਰਿਹਾ ਹੈ ਤੇ ਉਹਦੇ ਵਿਰੁੱਧ ਅਸੀਂ ਇਕਜੁੱਟ ਹੋ ਕੇ ਆਵਾਜ਼ ਉਠਾਈਏ ਤਾਂ ਜੋ ਪ੍ਰਸ਼ਾਸਨ ਮਜਬੂਰ ਹੋ ਜਾਵੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਨ ਲਈ।